ਬੀਕੇਯੂ ਏਕਤਾ ਸਿੱਧੂਪੁਰ ਦੇ ਸਾਰੇ ਆਗੂ ਸਹਿਬਾਨ ਤੇ ਵਰਕਰ ਸਹਿਬਾਨ ਔਰ ਨਾਲ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ ਸਾਰੀਆਂ ਜਥੇਬੰਦੀਆਂ ਦੇ ਆਗੂ ਸਹਿਬਾਨ ਤੇ ਉਹਨਾਂ ਦੇ ਵਰਕਰ ਸਹਿਬਾਨਾਂ ਨੂੰ ਮੇਰੀ ਸਿਨਮਰ ਬੇਨਤੀ ਹੈ, ਉਹ ਚਾਹੇ ਪੰਜਾਬ ਦੀਆਂ ਜਥੇਬੰਦੀਆਂ ਨੇ, ਚਾਹੇ ਹਰਿਆਣੇ ਦੀਆਂ ਜਾਂ ਕਿਸੇ ਹੋਰ ਸਟੇਟ ਦੀਆਂ, ਉਹਨਾਂ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇੱਕ ਫੈਸਲਾ ਲਿਆ ਸੀ, ਆਪਾਂ ਇੱਕ ਪਾਸ ਕੀਤਾ ਸੀ ਕਿ ਅਸੀਂ ਛੱਬੀ ਜਨਵਰੀ ਨੂੰ ਸਾਡੇ ਮੋਰਚੇ ਦੇ ਸ਼ਹੀਦ ਹੋਏ ਨੇ ਜਿਹੜੇ ਕਿਸਾਨ, ਉਹਨਾਂ ਨੂੰ ਸਮੇਤ ਰਵਨੀਤ, ਇਹਨਾਂ ਸਾਰੇ ਹੀ ਸ਼ਹੀਦਾਂ ਨੂੰ ਕੱਲ ਨੂੰ ਆਪਾਂ ਆਪਣੇ ਆਪਣੇ ਪਿੰਡਾਂ 'ਚ, ਆਪਣੇ ਆਪਣੇ ਕਸਬਿਆਂ 'ਚ, ਆਪਣੇ ਆਪਣੇ ਸ਼ਹਿਰਾਂ 'ਚ, ਜਿੱਥੇ ਵੀ ਤੁਹਾਨੂੰ ਸੂਟ ਪੈਂਦਾ ਹੈ, ਨੇੜੇ ਪੈਂਦਾ ਹੈ, ਉੱਥੇ ਉੱਥੇ ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਕੱਲ ਨੂੰ ਆਪਾਂ ਛੱਬੀ ਜਨਵਰੀ ਨੂੰ, ਕਿਉਂਕਿ ਕਾਂਡ ਛੱਬੀ ਜਨਵਰੀ ਦੀ ਸੀ, ਇਸ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਸਾਰਿਆਂ ਨੇ ਕੈਂਡਲ ਮਾਰਚ ਕਰਨਾ ਹੈ। ਇਸ ਗੱਲ ਨੂੰ ਦੁਬਾਰਾ ਫਿਰ ਮੈਂ ਤਾਂ ਇਸ ਲਈ ਦੱਸਣ ਲੱਗਾ ਹੈ ਕਿ ਰਿਪੀਟ ਕਰਦਿਆਂ ਸਾਰਿਆਂ ਨੂੰ ਪਤਾ ਲੱਗ ਜੇ। ਸੋ ਇਹ ਗੱਲ ਦਾ ਜ਼ਰੂਰ ਧਿਆਨ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।